ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਆ ਜੀ। ਸਾਰੇ ਬੰਦੇ ਲੱਗੇ ਹੋਏ ਨੇ ਇੱਧਰ। ਅੱਜ ਤਾਂ ਜੋੜਾ ਵੀ ਆਇਆ ਹੋਇਆ। ਅੱਜ ਜੋੜਾ ਭਾਜੀ ਆਏ ਨੇ ਤੇ ਰਾਤ ਦਾ ਮੈਚ ਦੇਖ ਕੇ ਆਏ, ਥੱਕੇ ਹੋਏ ਆ ਬਹੁਤ ਜ਼ਿਆਦਾ। ਰਾਤ 3:30 4 ਵਜੇ ਘਰਾਂ ਵੜੇ। ਲੈ ਇੱਧਰ ਤੈਨੂੰ ਕੋਈ ਆਪਣਾ ਜਿਹੜਾ ਪਰਲੇ ਪਾਸੇ ਵਾਲਾ ਫਿਰ
ਮੈਂ ਕਹਿੰਦਾ ਰੰਗ ਵਾਲਿਆਂ ਨੇ ਨਾਲੇ ਕਰ ਜਾਣਾ,
ਇਹ ਵੀ ਗੱਲ ਤੇਰੀ ਸਹੀ ਹੈ।
ਉਹਨਾਂ ਨੂੰ ਵੀ ਪੈੜ ਕਰਕੇ ਦੇਣੀ ਪੈਣੀ ਆ।
ਹਾਂ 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 ਹਾਂ, ਉਹ ਨਾਲੇ ਕਰਵਾ ਲਾਂਗੇ ਫਿਰ ਨਾ।
ਦੁਬਾਰਾ ਦੁਬਾਰਾ ਕਰਦੇ ਫਿਰੂਗੇ।
ਹੂੰ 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 ਹੂੰ। ਹੁਣ ਪੈੜ ਤਾਂ ਸਾਰੀ ਦੇ ਦੇਣੀ ਉਹਨੂੰ ਆਪਾਂ ਨੇ ਵਾਪਸ। ਇਹ ਆ ਤੇਰਾ ਨਿਬੜ ਗਿਆ ਥੱਲੇ, ਹੁਣ ਤੇਰੇ ਪੈੜ ਵਾਲਾ ਕੰਮ ਖਤਮ ਹੋਣਾ ਨਾ।
ਬਾਂਸ ਬੂਸ ਕੱਲ ਚਕਾ ਦੇ।
ਹੈਂ
ਦੋ ਫੱਟੇ ਰੱਖਣੇ ਆ ਬਸ।
ਬਾਕੀ ਮੋੜ ਦੇ ਬਾਂਸ ਬੂਸ ਚ ਸਾਰੇ ਆ ਬਾਂਸ ਬੂਸ।
ਨਾ, ਉਹ ਤਾਂ ਬਾਂਸ ਤਾਂ ਆਪਣੇ ਬਾਂਸ ਤਾਂ ਨਹੀਂ ਹੈਗੇ ਤੇ ਉਹਦੇ।
ਬਾਂਹ ਤਾਂ ਮੋੜਦੇ ਉਹਦੇ ਸਾਰੇ।
ਅੱਛਾ,
ਅੱਛਾ ਆ ਮੋੜ ਦੇ ਅੱਜ ਪੈੜ ਉਹਦੀ ਸਾਰਾ ਗੰਦ ਕੱਢ ਯਾਰ, ਕੱਲ੍ਹ ਨੂੰ ਸਫਾਈ ਕਰਦੀ। ਆ ਲਾ ਦੇਣੇ ਇੱਕ ਸਾਈਡ ਮੈਂ ਜਾਲੀ ਜੋਲੀ ਹੁਣ ਮੂਹਰੇ ਲਾ ਦੇਣੀ, ਨਿਪੜ ਗਿਆ।
ਹਾਂ ਹਾਂ ਹਾਂ।
ਇੱਕ ਸਾਈਡ ਲਾ ਸਰੀਆ ਸੁਰੀਆ ਖੜਾ ਕਰ।
ਡਾਊਨ ਇੱਥੇ ਨਾ ਰੇਤਾ ਵੀ ਕੱਢਣਾ ਯਾਰ ਆਪਾਂ ਨੇ ਯਾਰ ਅੰਦਰ ਤੇ। ਰੇਤਾ ਕੋਈ ਨਹੀਂ ਵਰਤਦਾ ਬਾਹਰ ਤੇ, ਨਵਾਂ ਰੇਤਾ ਲਈਏ, ਪੁਰਾਣਾ ਰੇਤਾ ਕੋਈ ਨਹੀਂ ਵਰਤ ਰਿਹਾ ਇੱਥੇ।
ਇਹਨਾਂ ਨੇ ਵਰਤ ਲੈਣਾ ਹੁਣ, ਬਜਰੀਆਂ ਵਰਤ ਲੈਣਾ। ਕੱਢ ਦੂੰਗੇ ਕੱਢ ਦੂੰਗੇ।
ਆ ਵੀ ਕੱਢ ਦੋ ਤੇ ਵਿੱਚੇ ਰਲਾ ਦੇ, ਉੱਥੇ ਤੇ ਭਰ ਲਿਆਉਂਗੇ ਫਿਰ।
ਪਾਣੀ ਆ ਨਾ ਵੀ ਜੀ ਬਣ ਕੇ ਨਾ।
ਲੈ ਭਾਈ ਆ ਜਾਓ, ਕਿੱਥੇ ਕਿੱਥੇ ਤੁਹਾਡਾ ਕੰਮ ਪਹੁੰਚਿਆ ਅੰਦਰ ਦਾ? ਸੋਨੀ ਨਹੀਂ ਆਇਆ? ਸੋਨੀ ਅੱਛਾ ਫੋਨ ਕੋਲ ਲੱਗਿਆ। ਹਾਂ,
ਬੜਾ ਯਾਰ ਖਾਲੀ ਹੋ ਗਿਆ ਭੈਣ ਘਰਾਂ ਉੱਤੇ ਯਾਰ, ਘਰ ਤੇ ਫੋਨ ਆਇਆ। ਆਵਾਜ਼ਾਂ ਆਇਆ ਨਾ ਚੱਕਰ ਰਿਸ਼ਤੇਦਾਰਾਂ ਨੇ ਆਉਣਾ, ਰਿਸ਼ਤੇਦਾਰਾਂ ਨੇ ਆਉਣਾ ਅੱਜ ਘਰਾਂ।
ਇੱਥੇ ਡਿਜ਼ਾਈਨ ਹੋਰ ਬਣਾਤਾ ਤੇ
ਐ ਫੌਜੀ ਨੂੰ ਪੁੱਛ ਲਈ, ਉਹਨੂੰ ਕੱਲ੍ਹ ਨੂੰ ਦੇ ਦਾਂਗੇ ਆਪਾਂ ਭਰਾ ਕੇ।
ਇੱਥੇ ਤਾਂ ਲਾਈਟਾਂ ਆਉਣੀਆਂ। ਹਾਂ, ਜਿਹੜਾ ਕੜਾਈ ਰੱਖੀ ਹੋਈ ਇੱਥੇ।
ਅੱਛਾ,
ਚੱਲ ਦੇਖਦੇ, ਪੁੱਛਦੇ ਇਹਦੇ ਬਾਰੇ ਚ, ਕਰਦੇ ਗੱਲਬਾਤ।
ਪੁੱਛ ਲਾ ਉਹਨੂੰ।
ਫਿਰ ਆਹ ਬੋਰਡ ਵਾਂਗ ਹੋਰ ਪਾਸੇ ਕਰਨਾ ਪੈਣਾ ਜੀ ਇਹਨੇ।
ਹਾਂ, ਬੋਰਡ ਬੋਰਡ
ਵਿੱਚ ਬੰਦ ਹੋਣਾ, ਬੋਰਡ ਬੰਦ ਕਰਨਾ ਜੀ, ਟਾਇਲ ਲਾਉਣੀ ਜੀ।
ਚੱਲ ਕੱਢੇ ਤੇ ਬਾਹਰ ਬਾਹਰ, ਬਸ ਬਾਹਰੇ ਕੱਢੇ, ਮੈਂ ਕਹਿ ਦਿੰਦਾ ਉੱਧਰ ਕੱਢਦੇ ਕੱਢਦੇ ਕੋਈ ਨਹੀਂ।
ਹਾਂਜੀ, ਕੱਢ ਦੇ ਵੀਰੇ।
ਕਿੰਨਾ ਟਾਈਮ ਲਾ ਦੂੰਗਾ ਸੋਨੇ?
ਦਿਹਾੜੀ ਲੱਗ ਜਾਣੀ।
ਚੱਲ ਕੋਈ ਨਹੀਂ, ਦੇਖ ਲੈਂਦੇ, ਕਰਦੇ ਇਲਾਜ ਤਾਂ ਕੋਈ।
ਇੱਥੇ ਤੇ ਥੱਲੇ ਲੱਗਣਾ ਨਹੀਂ ਹੈਗਾ ਨਾ, ਤੇ ਕਰਦਾ ਲੈ ਕੋਈ ਜੁਗਾੜ ਮੈਂ। ਫੜਾ ਦੇ ਲਿਆ। ਤੇਰੀ ਟਾਇਲ ਲਾ ਕੇ ਇੱਥੇ ਤੇ ਉਹਨੂੰ ਮੈਂ ਕਿਹਾ ਤਾਂ ਮੈਂ ਡਾਇਰੈਕਟ ਕਰਦੇ ਤਾਰਾਂ ਇਹ। ਚਲੋ ਕੋਈ ਬਾਅਦ ਚ ਦੇਖਦੇ ਆ। ਉਹ ਡੌਨ
ਭਾਈ। ਹਾਂਜੀ ਹਾਂਜੀ ਜੀ।
ਕਿੱਥੇ ਆ? ਉੱਪਰ ਆ, ਉੱਪਰ ਚੱਲ ਕੋਈ ਨਾ, ਰਹਿ ਉੱਪਰ ਰਹਿ।
ਹਾਂਜੀ ਬਾਬਾ ਜੀ। ਆ ਨੀਚੇ ਨੂੰ ਆਵਾਂਗੇ।
ਆ ਜਾ, ਆ ਜਾ ਮੁੰਡਾ ਯਾਰ, ਮੈਂ ਤਾਂ ਪਾਣੀ ਪੀਣਾ ਤਾਂ, ਮੈਂ ਕਿਹਾ ਥੱਲੇ ਆ ਤੂੰ।
ਉਹ ਰੀਚਾਰਜ ਕਰਾਤਾ, ਹੋ ਗਿਆ ਰੀਚਾਰਜ।
ਲੈ ਯਾਰ ਪਾਣੀ ਪੀਏ ਪਹਿਲਾਂ। ਹੋ ਗਿਆ, ਹੋ ਗਿਆ।
ਮੈਂ ਪਾਰਟੀ ਹੋ ਗਈ ਅੱਜ ਤਾਂ। ਡੇਢ ਮਹੀਨੇ ਬਾਅਦ ਰੀਚਾਰਜ ਹੋਇਆ
ਨਾ ਡੇਢ ਮਹੀਨਾ ਤਾਂ ਨਹੀਂ ਹੈ,
ਹੈ।
ਡੇਢ ਮਹੀਨੇ ਬਾਅਦ ਤਾਂ ਨਹੀਂ ਹੋਇਆ ਹੈਗਾ।
ਨਾ ਨਾ, 10 ਹਫ਼ਤਾ ਕੁ ਦਾ ਹੋ ਗਿਆ ਤਾ। ਮੈਂ ਤਾਂ ਵਾਈਫਾਈ ਲੱਗਿਆ ਵਾ ਤਾਂ ਮੈਂ ਰੀਚਾਰਜ ਦੀ ਕਿਆ
ਹੁਣ ਤੂੰ ਮੇਰੇ ਸੰਪਰਕ 'ਚ ਰਹੂੰਗਾ ਨਾ।
ਹਾਏ ਹਾਏ, ਜਾਣੀ ਕਿ ਬੰਨ ਲਿਆ ਤਾ ਮੈਨੂੰ ਬਸ ਹੁਣ ਤਾਂ ਹੀ ਨੀ ਮੈਂ ਰੀਚਾਰਜ ਕਰਾਉਂਦਾ, ਮੈਂ ਬਹੁਤ ਬੰਦ ਰਹੂੰਗਾ।
ਹੁਣ ਸਭ
ਮੈਚ ਦੇਖ ਕੇ ਆਈ
ਮੈਚ ਦੇਖ ਕੇ ਆਏ ਰਾਤ,
ਰਾਤ ਹਾਰ ਗਏ।
ਹਰਾ ਕੇ ਆਏ ਆ, ਹਾਰੇ ਨਹੀਂ।
ਆ ਕੇ
ਉਹ ਹਰਾ ਕੇ ਆਏ ਰਾਤ ਪੰਜਾਬ ਨੂੰ।
50 ਸਕੋਰ ਨਾਲ ਹਾਰ ਗਏ।
ਸਾਡੇ ਮੈਂ ਤੁਹਾਨੂੰ ਦੱਸਦਾ, ਸਾਡੇ ਜਿੰਨੀ ਵਾਰ ਵੀ ਅਸੀਂ ਗਏ ਆ, ਇਹ ਨਹੀਂ ਸਾਡੇ ਜਿੱਤੇ। ਹੁਣ ਪਤਾ ਨੀ ਸਾਡੇ ਕਿਹੜਾ ਬੰਦਾ ਮਨੂਸ ਆ, ਪਤਾ ਨਹੀਂ ਮੈਂ ਹੀ ਆ, ਪਤਾ ਨਹੀਂ ਕਿਹੜਾ ਬੰਦਾ, ਜਿੰਨੀ ਵਾਰ ਗਏ ਸਾਡੇ ਪੰਜਾਬ ਹਾਰਿਆ।
ਕਿੰਨੇ ਮਾਰੇ ਤੇ ਦੂਜੀ ਟੀਮ ਨੇ? 205।
205 ਮਾਰਿਆ ਤਾਂ ਮੇਰੇ ਖਿਆਲ 'ਚ ਪੰਜਾਬ।
ਪੰਜਾਬ ਨੇ 155। ਹੂੰ ਵੱਡੇ ਹੋਣੇ ਬਾਅਦ ਚ ਜਿਹੜੇ ਪੰਜਾਬ ਵਾਲੇ ਆ ਕੇ ਐਂਡ ਪਾ।
ਉਹ ਨਹੀਂ, ਇਹ ਤਾਂ ਰਾਤ ਐਂ ਲੱਗੇ ਜਿੱਦਾਂ ਸਾਲਾ ਮੈਚ ਫਿਕਸ ਜਿਹਾ ਹੁੰਦਾ ਸਾਲਿਆਂ ਦਾ।
ਅੱਛਾ
ਸਾਲੇ ਖੇਲੇ ਨਹੀਂ ਹੈਗੇ ਉੱਦਾਂ ਜਿੱਦਾਂ ਮੈਚ ਵੀ ਖੇਲਣੇ ਵਾਲਾ ਹੁੰਦਾ।
ਭਾਈ, ਹੁਣ ਕਾਹਦਾ ਮੈਚ ਇੱਥੇ? 8 ਨੂੰ।
8 ਨੂੰ।
ਕਿੰਨੀ ਟਿਕਟ ਹੋਊਗੀ?
4000 ਦੀ।
ਲਾਇਆ ਬਾਈ ਨਾਲ। ਉਹ ਆਹੀ ਆ, ਇੱਕ ਮਹੀਨਾ ਹੋਰ ਸਹੀ।
ਆਹ ਤੇ ਕਹਿ ਗਿਆ ਤਾਂ ਬਾਹਰ ਤੂੰ ਮੈਂ ਕਿਹਾ ਕਹਿੰਦਾ ਇੱਕ ਮਹੀਨਾ ਹੋਰ
ਹਾਂ
ਮੈਂ ਇੱਕ ਮਹੀਨਾ ਹੋਰ ਸਹੀ ਬਾਈ ਜਿਹੜਾ
ਕੋਈ ਨਾ, ਤੇਰਾ ਅਗਲੀ ਵਾਰੀ ਯਾਰ ਹੁਣ ਜਾ ਕਰਾਉਂਗੇ ਇੱਕ ਟਿਕਟਾਂ, ਹਾਲੇ ਤਾਂ ਇੱਕ ਮੈਚ ਹੋਰ ਦੇਖਣ ਜਾਊਂਗਾ ਤੇ ਚਾਰ ਕੁ ਮੈਚ ਹੈਗੇ ਉੱਥੇ ਦੇ, ਫਿਰ ਤੇ ਲਵ ਲੈ ਲੂੰਗਾ ਟਿਕਟ ਤੇਰੀ ਇੱਕ। ਉਹ ਤਾਂ ਉਹ ਹਜ਼ਾਰ ਕੁ ਰੁਪਏ, ਹਜ਼ਾਰ ਕੁ ਰੁਪਏ ਦੀ ਹੁੰਦੀ ਉਹ ਤਾਂ।
ਉਹ ਚਲੋ ਉਹ ਟਿਕਟ ਲਈ ਨਾ ਨਹੀਂ, ਇੱਥੇ ਦਾ ਕੰਮ ਕਰ ਲਾ।
ਉਹਦਾ ਕਰ ਦੇਣਾ ਤੇਰੇ ਉਹ ਪਾਸਪੋਰਟ ਦੇ ਵੀ ਬੰਦੇ ਨੇ ਕਿਹਾ ਮੈਨੂੰ, ਤੇ ਇੱਧਰ ਨਨਕਾਣਾ ਸਾਹਿਬ ਦਾ ਕਰਦਾ ਤੇਰਾ ਹੀਲਾ।
ਹੋ ਗਿਆ।
ਹੋ ਗਿਆ ਤੇਰਾ ਹੀਲਾ।
ਕਰ ਦੂੰਗੇ ਬਾਬੇ ਨਾਲ।
ਉਹ ਕਹਿੰਦਾ ਬੰਦੇ ਦਾ ਆਇਆ ਤਾਂ ਮੈਨੂੰ ਮੈਸੇਜ, ਕਹਿੰਦਾ ਜਿੰਨੇ ਵੀ ਡਾਊਨ ਦਾ ਖਰਚਾ ਹੋਊਗਾ ਨਨਕਾਣਾ ਸਾਹਿਬ ਦਾ ਪਾਕਿਸਤਾਨ ਦਾ ਮੈਂ ਕਰੂੰਗਾ।
ਮੁੜ ਕੇ ਨਹੀਂ ਆਉਣਾ ਪਰਲੇ ਪਾਸੇ
ਧੰਨਵਾਦ ਬਾਈ।
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਪਹਿਲਾਂ ਪਾਸਪੋਰਟ ਤਾਂ ਬਣਵਾ ਦੇ, ਪਾਸਪੋਰਟ ਜੋਗੇ ਤਾਂ ਭੇਜ ਪਹਿਲਾਂ 3000 ਰੁਪਇਆ।
ਹਾਂ
ਮੈਂ ਚੰਡੀਗੜ੍ਹ ਜਾਣਾ ਵੀ ਆ, 1500 ਰੁਪਏ ਫੀਸ ਹੈ ਪਾਸਪੋਰਟ ਦੀ ਤਾਂ।
ਬਾਈ, ਹੁਣ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਕਹਿੰਦਾ, ਰੋਪੜੇ ਸਾਰਾ ਹੁੰਦਾ।
ਹਾਂ,
ਕੱਪੜੇ ਹੋ ਗਿਆ
1800 ਰੁਪਏ ਮੰਗਿਆ ਉਹਨੇ, 1800।
ਰੋਪੜ ਬਹੁਤ ਠੀਕ ਹੈ ਫਿਰ। ਹੈਂ, ਬਸ ਠੀਕ ਹੈ ਫਿਰ, 1200 ਰੁਪਏ ਆਪਣੀ ਜੇਬ 'ਚ ਪਾ ਲਈ।
1800।
ਹਾਂ,
ਬਾਕੀ ਉਹ ਥੋੜਾ ਫੇਰਾ ਖਰਚਾ ਹੋ ਜਾਂਦਾ।
ਮੜਾ ਵੱਢ ਕੇ ਲੈ ਕੇ ਆਓ, ਕਿਆ ਕਰਦੇ ਤੂੰ ਹੁਣ?
ਵੱਡੋ ਭਾਈ,
ਵੱਡੇ ਲਿਆ ਭਾਈ, ਵੱਡਾ ਇਹਨੂੰ ਮਾੜਾ ਜਿਹਾ।
ਉਹ ਕਹਿੰਦੇ ਵੱਢ ਭਾਈ।
ਧੱਕਾ ਦੇਈ ਜਾਂਦੇ ਵਿੱਚੇ ਗਿੱਲਾ ਇਹ ਗੱਲ ਕਿ
ਮਾੜਾ ਫੈਂਟ ਦੇ। ਗੱਲ ਇਹ ਹੈ ਜੀ ਵੀ ਡੌਨ ਨੇ ਜਾਣਾ ਪਾਕਿਸਤਾਨ, ਕਹਿੰਦਾ ਸੀ ਇਹਨੇ, ਮੈਂ ਗਿਆ ਸੀ ਪਾਕਿਸਤਾਨ, ਗਿਆ ਪਿੱਛੇ ਵਿਸਾਖੀ ਨੂੰ, ਇਹਨਾਂ ਦਿਨਾਂ 'ਚ ਤਿਆਰੀ ਸੀ ਸਾਡੀ ਜਾਣ ਦੀ। 10 ਤਰੀਕ ਨੂੰ ਗਏ ਤੇ ਅਸੀਂ ਇੱਥੇ ਤੇ 10 ਨੂੰ ਕਿ 12 ਨੂੰ, ਨਹੀਂ 12 ਨੂੰ ਵੀ 13 ਨੂੰ ਗਏ ਤੇ ਵਿਸਾਖੀ ਨੂੰ। ਤੇ ਉਹ ਕਹਿੰਦਾ ਸੀ, ਕਹਿੰਦਾ ਮੈਂ ਵੀ ਪਾਕਿਸਤਾਨ ਜਾਣਾ 10 ਦਿਨ ਵਾਸਤੇ, ਧਾਰਮਿਕ ਵੀਜ਼ੇ ਪਰ ਜਾਂਦੇ ਆ, ਕਹਿੰਦਾ ਮੈਂ ਵੀ ਜਾਣਾ। ਤੇ ਉਸ ਦੇ ਮੱਦੇ ਨਜ਼ਰ ਬਾਹਰੋਂ ਮੈਨੂੰ ਇੱਕ ਮੈਸੇਜ ਆਇਆ, ਕਹਿੰਦਾ ਭਾਈ ਡੌਨ ਦਾ ਜਿੰਨਾ ਵੀ ਖਰਚਾ ਹੋਊਗਾ ਭਾਈ ਮੈਂ ਕਰੂੰਗਾ। ਫਿਰ ਉਸ ਬੰਦੇ ਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਉੱਥੇ ਇੱਦਾਂ ਨਹੀਂ ਜਾਣਾ, ਪਾਸਪੋਰਟ ਬਣਨਾ। ਤੇ ਕਹਿੰਦਾ ਪਾਸਪੋਰਟ ਆਪਣਾ ਰੋਪੜੇ ਅਪਲਾਈ ਹੋ ਜਾਂਦੇ ਆ, ਉਹਦੀ 1800 ਰੁਪਏ ਫੀਸ ਆ। ਮੈਂ ਬਾਈ ਨੂੰ ਕਹਿਤਾ, ਮੈਂ ਕਿਹਾ ਭਾਈ 3000 ਰੁਪਏ ਪਾ ਦੇ। ਤੇ ਪਹਿਲਾਂ ਇਹਦਾ
ਤੇਰੇ ਪਿਆਰ ਨੂੰ।
ਉਹ ਤੇਰੀ ਬੈਂਕ ਦੀ ਡਿਟੇਲ ਮੰਗੀ ਬਾਈ ਨੇ, ਬੈਂਕ ਦੀ ਡਿਟੇਲ ਤੇਰੀ
ਹਾਂਜੀ, ਕਿਹਦੀ ਅਕਾਊਂਟ 'ਚ
ਅਕਾਊਂਟ 'ਚ, ਕਹਿੰਦਾ ਅਕਾਊਂਟ 'ਚ ਪਾ ਦਿੰਦਾ ਪੈਸੇ।
ਪਵਾ ਦਿੰਦੇ, ਕੋਈ ਗੱਲ ਨਹੀਂ। ਹੈਗਾ ਨੰਬਰ ਸਕੈਨਰ ਗੂਗਲ ਪੇ ਵਾਲਾ,
ਗੂਗਲ ਉਹਦਾ ਨਹੀਂ ਪੈਣਾ, ਅਕਾਊਂਟ ਨੰਬਰ ਚਾਹੀਦਾ।
ਆਧਾਰ ਕਾਰਡ ਹੈਗਾ,
ਉਹ ਆਧਾਰ ਕਾਰਡ ਪਰ ਥੋੜ੍ਹੀ ਪੈਸੇ ਪੈਣੇ ਆ।
ਅਕਾਊਂਟ ਨੰਬਰ ਹੈਗਾ, ਭੇਜ ਦਿੰਦੇ ਕੋਈ।
ਹਾਂ, ਅਕਾਊਂਟ ਨੰਬਰ ਚਾਹੀਦਾ। ਕਿਹੜੇ ਅਕਾਊਂਟ 'ਚ ਨੰਬਰ ਖਾਤਾ ਤੇਰਾ?
ਇੱਥੇ ਫੌਜੀ ਬਾਈ ਲੱਗਿਆ ਹੋਇਆ ਮੈਂ।
ਨਹੀਂ, ਤੂੰ ਖਾਤਾ ਖੁਲਾ ਜਾ ਕੇ SBI bank ਵਿੱਚ,
ਠੀਕ ਹੈ,
ਇਹ ਕੰਮ ਕਰ। SBI bank ਦਾ ਥੋੜ੍ਹਾ ਸਿਸਟਮ ਤੇਜ਼ ਆ।
ਕਰ ਦਿੰਦੇ ਕੋਈ ਗੱਲ, ਦੁਪਹਿਰ ਤੱਕ ਉੱਪਰ ਦਾ ਭਰਾ ਲਵਾਂ ਕੰਮ ਮੈਂ, ਫਿਰ ਦੇਖ ਲੈਂਦਾ।
ਹਾਂ ਹਾਂ, ਉੱਥੇ ਦੋ ਫੋਟੋ ਲੈ ਜਾ, ਮੇਰਾ ਅਕਾਊਂਟ ਖੁੱਲ੍ਹ ਜਾਣਾ ਤੇਰਾ ਉੱਥੇ।
ਨਹੀਂ,
ਉਹ ਤਾਂ ਤੇਰਾ ਔਨਲਾਈਨ ਵੀ ਖੁੱਲ੍ਹ ਸਕਦਾ ਮੇਰੇ ਖਿਆਲ ਦੇ ਵਿੱਚ ਯਾਰ, ਔਨਲਾਈਨ KYC ਹੋ ਜਾਂਦੀ ਆ।
ਆਨਲਾਈਨ ਖੁੱਲ ਜਾ, ਪਤਾ ਨਹੀਂ।
ਡਾਊਨ ਜਿੱਦਣ ਨੂੰ ਇੱਥੇ ਤੁਸੀਂ ਆਉਣਾ ਨਾ, ਇੱਥੇ ਨੂੰ ਆਹ ਇੱਥੇ ਕਿ ਹਾਂ ਵਿਛਾ ਲੈ ਇਹਦੇ ਮੈਨੂੰ ਕੁਛ ਯਾਰ।
ਵਿਛਾ ਦਈਏ ਉਸ ਵਿਛਾਓ ਭਾਈ ਤੁਸੀਂ ਮੁੰਡਿਓ, ਤਾਰ ਦੀ ਮੰਨੋ ਗੱਲ।
ਉਹ ਇੱਧਰ ਹੀ ਬਜਰੀ ਪਾਉਣੀ ਇੱਥੇ ਵੀ ਡਾਊਨ। ਇੱਥੇ ਪਹਿਲਾਂ ਇੱਟ ਲਾ ਕੇ ਨਾ ਇੱਕ ਇੱਕ ਥੱਲੇ, ਉਹ ਤੋਂ ਸੋਨੇ ਤੇ ਪੁੱਛ ਕੇ ਨਾ, ਸੋਨੇ ਦੇ ਉੱਪਰ ਦਾ ਕੰਮ ਨਿਬੜੇ ਯਾਰ। ਕਿੱਧਰ ਘੁੰਮੀ ਜਾਂਦਾ
ਲਾਲੀ ਆ
ਹੈਂ?
ਉਹਨੂੰ ਆ ਜਦੋਂ ਨੇ ਠਾ ਦੂਗਾ।
ਪਾਪਾ ਇਹਦਾ ਕੰਮ ਕਰਦਾ ਤੇਰਾ।
ਭਾਪੇ ਤੇ ਬੜਾ ਚੱਲਦਾ।
ਉਹ ਪਾਪਾ ਨਹੀਂ ਕੰਮ ਕਰਦਾ ਤੇਰਾ,
ਕਹਿੰਦਾ ਪਾਪਾ ਨਠਾਤਾ,
ਪਾਪਾ ਨਹੀਂ ਤੇਰਾ ਕੰਮ ਕਰਦਾ।
ਕਹਿੰਦਾ ਪਾਪਾ ਨਠਾਤਾ,
ਉਹਨੂੰ ਪਤਾ ਹੀ ਪਾਪੇ ਨੇ ਕਿਹੜੇ ਕੰਮ ਕਰਨੇ, ਬਿਠਾ ਤਾਂ ਪੀਤੀ ਵੀ ਹੋਣੀ ਆ।
ਕਹਿੰਦਾ ਪਾਪਾ ਨਠਾਤਾ, ਸਿੱਧੀ ਜਾਇਆ ਕਹਿੰਦਾ ਕਿ ਆਏ ਨਾ ਪਾਪਾ ਘਰ ਨੂੰ ਤਾਂ ਨਹੀਂ ਗਿਆ। ਹਾਂਜੀ,
ਉਹਨੂੰ ਪਤਾ ਹੀ ਪਾਪੇ ਨੇ ਪੀ ਵੀ ਹੋਣੀ ਆ।
ਥੱਲੇ ਤੇ ਪੱਟੇ ਲਿਆਂਦਾ, ਥੱਲੇ ਪੱਟੇ ਤੇ ਨਹੀਂ ਲਿਆਂਦਾ ਥੱਲੇ ਤੇ।
ਉਹ ਦੂਆ ਆਪਣੇ ਵਾਲਾ। ਨਾ ਨਾ, ਐ ਪਿਆ ਜੀ ਇਕੱਠੇ ਹੋਇਆ।
ਬਸ ਠੀਕ ਠੀਕ ਠੀਕ।
ਬਸ ਠੀਕ ਹੈ ਬਸ। ਚਲੋ ਥੋੜ੍ਹੀ ਇੱਧਰ ਦਿਖਾ ਦੇਣਾ ਬਾਹਰ ਤੇ। ਉਹ ਤਾਂ ਮੈਂ ਉੱਧਰ ਲਾਉਣੀ ਲਾਈਟਾਂ ਫਿਰ ਉਹਦੇ ਪਰ ਬਾਥਰੂਮ ਪਰ,
ਦੇਖ ਲਓ, ਲਾਉਣੀਆਂ ਲਾ ਦਾਂਗੇ।
ਨਾਲੇ ਕਹਿੰਦਾ ਤੇੜ ਜੀ ਪੈ ਜਾਣੀ।
ਬਾਅਦ ਚ ਤਾਂ ਫਿਰ ਤੇੜਾਂ ਹੀ ਪੈਣ ਲੱਗ ਜਾਂਦੀਆਂ, ਮੈਂ ਤੈਨੂੰ ਕਹਾਂ।
ਹੈਂ, ਚੱਲ ਦੇਖ ਲੈਂਦੇ, ਬਾਅਦ ਚ ਦੇਖ ਲੈਂਦੇ ਫਿਰ ਉਹ ਲਾਸਟ ਵਿੱਚ। ਇਹਦੇ ਪਰ ਕਹਿੰਦੇ ਵੀ ਇੱਥੇ ਮੂਹਰੇ ਇੱਟਾਂ ਲਾਉਣੇ ਨੂੰ ਆਏ, ਇਹ ਕਹਿੰਦਾ ਵੀ ਉਸ ਹੁਣ ਜੋ ਜਾਂ ਤਾਂ ਨਾਲ ਦੀ ਨਾਲ ਹੁੰਦੇ, ਕਿ ਬਾਅਦ ਚ ਨਾ ਫਿਰ ਕਹਿੰਦਾ ਵੀ ਉਹਦੀ ਤੇੜ ਦਿਖਣ ਲੱਗ ਜਾਂਦੀ ਫਿਰ ਕਹਿੰਦਾ ਭੈੜੀ ਲੱਗਦੀ ਫਿਰ, ਜਿੱਦਾਂ ਜਿਹਦਾ ਨਾਲ ਦੀ ਨਾਲ ਆਪਾਂ ਜਿੱਦਾਂ ਲੈਂਟਰ ਪੈਂਦਾ ਸੀ ਜਦੇ ਚੱਕ ਲੈਂਦੇ ਉੱਪਰ। ਚੱਲ ਦੇਖ ਲੈਂਦੇ, ਬਾਅਦ ਚ ਦੇਖਦੇ ਹਾਂ। ਕੱਲ੍ਹ ਦੇ ਅਖਬਾਰ 'ਚ ਖਬਰ ਆਈ ਹੋਈ ਸੀ ਵੀ ਜਿਹੜਾ ਟੈਂਪਰੇਚਰ ਆ ਹੁਣ 40 ਤੱਕ ਜਾਣਾ ਜਾਊਗਾ ਭਾਈ, ਫਰਕ ਤਾਂ ਹੀ ਜਿਹੜੀ ਆਪਣੀ ਜੀਰੀਆਂ ਨਾ, ਜੀਰੀਆਂ ਨਹੀਂ ਕਣਕਾਂ ਤਾਂ ਹੀ ਪੱਕਣੀਆਂ ਜੇ ਟੈਂਪਰੇਚਰ ਨਾ ਜਾਊਗਾ। ਅਤੇ ਰੱਬ ਨੂੰ ਸੁੱਖ ਰੱਖੇ, ਮੰਨ ਕੇ ਚੱਲੇ 25 ਕੁ ਦਿਨ ਦੇ ਦੇਵੇ, ਸਮਝ ਲਓ ਵੀ ਹੁਣ ਹੋਰ 5 ਜਾਂ 6 ਦਿਨ ਤੱਕ ਕੰਬਾਈਨ ਚੱਲ ਪਊਗੀ। ਜਿੱਦਾਂ ਮੈਂ ਕਣਕਾਂ ਦੇਖ ਕੇ ਆਇਆ ਅੱਜ, ਦਾਣਾ ਥੋੜ੍ਹਾ ਜਿਹਾ ਨਰਮ ਰਹਿ ਗਿਆ, ਜਿੱਦਾਂ ਹੁਣ ਧੁੱਪਾਂ ਪੈ ਰਹੀਆਂ ਫੜਕ ਹੋ ਜਾਣਾ ਅਤੇ ਫਿਰ ਕੰਬਾਈਨਾਂ ਚੱਲ ਪੈਣਗੀਆਂ।
ਲੈ ਮਾਰਦੇ ਗਾ ਜਾ ਲਿਆ ਥੋੜੀ ਜਿਹੀ ਚੱਕ ਕੇ ਲਿਆ ਪੱਟੀਆਂ ਆਪਣੀ ਥੋੜੀ।
ਕਣਕਾਂ ਵੱਢੀਆਂ ਜਾਣੀਆਂ, ਮੁੰਡਿਆਂ ਨੇ ਸੀਜ਼ਨ ਲਾਉਣੇ ਆ ਕਣਕਾਂ ਵਾਲੇ। ਉਹ ਵਢਾਈ ਵਢੂਈ ਦਾ ਕਿਆ ਰੇਟ ਚੱਲਿਆ ਹੁਣ? ਹੈਂ,
5-6 ਹਜ਼ਾਰ ਹੋਣਾ ਕਿੱਲਾ।
ਨਹੀਂ 6000 ਕਿੱਥੇ, ਤਿੰਨ ਕੁ।
3 ਕੁਆਂਟਲ ਹੋਣੀ ਆ ਕਣਕ ਵਢਾਈ ਕਿੱਲੇ ਦੀ, 3 ਕੁਆਂਟਲ ਲਾਲਾ ਉਹੀ ਹੋ ਗਈ 2200 ਦੀ, 6600 ਦੀ ਹੋ ਗਈ, 22-2300 ਰੁਪਏ ਦੀ ਹੋਊਗੀ ਤਿੰਨ।
ਹਾਂ, ਵਢਾਈ ਵਢਾਈ ਅਲੱਗ ਤੇ ਕਢਾਈ ਅਲੱਗ, ਸਾਡੇ ਤਾਂ ਪੱਲੇ ਤੂੜੀ ਹੋ ਰਹਿ ਜਾਣੀ।
ਹਾਂ ਸਹੀ ਗੱਲ, ਬਾਅਦ ਚ ਤਾਂ ਨਹੀਂ ਖਾਣ ਪਿਆ ਤੂੜੀਆਂ ਪੈਂਦੀ, ਉਹੀ ਜਿਹੜਾ ਢੋਲ ਚ ਖਾਣ ਨੂੰ ਰੱਖਦੇ 10 ਕੁਆਂਟਲ।
ਵਢਾਈ ਕਢਾਈ ਬਾਅਦ 'ਚ ਪੱਲੇ ਤੂੜੀ।
ਇੱਕ ਵੀਡੀਓ ਆਈ ਹੁੰਦੀ ਹੈ, ਕਹਿੰਦਾ ਪਾਪੇ, ਕਹਿੰਦਾ ਚੱਲ ਪੈਸੇ ਲਈਏ, ਕਹਿੰਦਾ ਕਣਕ ਤਾਂ ਸਿੱਟਤੀ, ਕਹਿੰਦਾ ਪੁੱਤ ਮਾਰ ਲਾ, ਕਹਿੰਦਾ ਚੱਲ ਮੈਂ ਚੱਲੀਏ।
ਹੂੰ ਹੂੰ ਹੂੰ
ਜਦ ਉੱਧਰ ਤੇ ਕਹਿੰਦਾ ਵੀ ਆੜਤੀ, ਕਹਿੰਦਾ ਵੀ ਪੈਸੇ ਲਿਆ, ਕਹਿੰਦਾ 100 ਕੁ ਰੁਪਈਆ ਸੀਗਾ ਤੁਹਾਡਾ ਨਿਕਲ। ਕਹਿੰਦਾ ਪਾਪਾ ਜੀ ਦਾ ਤੇਲ ਹੀ ਪੈਣਾ, ਕਹਿੰਦਾ ਹੋਰ ਪੁੱਤ ਕਿਆ ਭਾਲਦਾ ਤੂੰ, ਕਹਿੰਦਾ 6 ਮਹੀਨੇ ਖਾਧੇ ਨਹੀਂ ਪਹਿਲਾਂ।
ਪਹਿਲਾਂ ਇੱਦਾਂ ਹੀ ਚੱਲਦਾ ਆੜ੍ਹਤੀਆਂ ਕੋਲ ਚੱਲਦਾ ਸੀ, ਫੜ ਲਿਆ 10,000 20,000 ਆੜ੍ਹਤੀਆਂ ਸਿਰ ਪਰ ਚੱਲਦਾ ਜਦ।
ਹਾਂ ਸਹੀ ਗੱਲ,
ਹੁਣ ਤਾਂ ਚੱਲ ਅਕਾਊਂਟ 'ਚ ਆ ਜਾਂਦੇ ਪੈਸੇ।
ਹੁਣ ਬੰਦਾ ਫਿਰ ਕਰੀ ਜਾਂਦਾ ਚੱਲ ਕੰਮ।
ਹਾਂ, ਕਈ ਵਾਰ ਬੰਦੇ ਓਵਰ ਖਰਚ ਲੈਂਦਾ ਦਾ ਪੈਸੇ,
ਹਾਂ ਫੇਰ ਔਖਾ ਹੋਇਆ,
ਤੇ ਉਹ ਤਾਂ ਵਿਆਜ ਲਾਉਣਾ ਫਿਰ।
ਸਭ ਕੋ ਕੱਟ ਲੈਂਦਾ ਅਗਲਾ। ਹੁਣ ਰਾਜੂ ਆ
ਉਹ ਦੇਖ ਰਾਜੂ ਆ ਗਿਆ।
ਉਹ ਤੂੰ ਗਲਤ ਇਸ਼ਾਰੇ ਕਰਦਾ ਮੈਨੂੰ।
ਹਾਂ,
ਨਾ ਨਾ, ਤੂੰ ਗਲਤ ਇਸ਼ਾਰੇ ਕਰਦਾ। ਕੋਈ ਨਾ, ਗਲਤ ਇਸ਼ਾਰੇ ਨਾ ਕਰ।
ਕਿਆ ਹੋ ਗਿਆ?
ਆ ਜਾਂਦਾ ਜਾਂਦਾ ਕਹਿੰਦਾ ਐਂ ਕਰ ਗਿਆ।
ਕਿਆ ਤੀਵੀਂ ਐ ਮੈਂ ਬਹੁਤ ਸਾਰੀ। ਤੂੰ ਪਤਾ ਨਹੀਂ ਕਿੱਥੇ ਰਹਿੰਦਾ ਕਾਕਾ ਲਖਾਰੀ ਭੈਣੀ ਵਾਲਾ ਜਿਹੜਾ
ਕਿਹੜਾ? ਉਹ ਗਾਇਬ ਜਿਹੀ ਹੋ ਗਿਆ। ਮੈਂ ਉੱਥੇ ਨਾ ਗਿਆ ਹੋਵੇ ਹੁਣ ਬਾਬਾ ਭਗਵਾਨ ਸਿੰਘ ਦੇ।
ਪਤਾ ਨਹੀਂ। ਉਹ ਕਹਿੰਦਾ ਮੈਂ ਅੰਦਰੇ ਚੌਂਕੀ ਭਰਦਾ। ਕਹਿੰਦਾ ਕਾਕਾ ਕਿੱਥੇ ਤੁਹਾਡਾ? ਲਾਜੋ ਦਾ, ਲਾਜੋ ਦਾ
ਉਹ ਤਾਂ ਦਿਖਿਆ ਹੀ ਹੈ ਨਹੀਂ।
ਚੌੜਾ ਨਾ ਦੇਖੇ ਇਹਨੂੰ।
ਹਾਂ, ਇਹ ਅੱਗੇ ਖੇਤਾਂ 'ਚ ਹੁੰਦਾ ਤਾ, ਹੁਣ ਨਹੀਂ ਦਿਖਿਆ, ਕਈ ਦਿਨ ਹੋ ਗਏ ਮੈਨੂੰ ਵੀ।
ਮਾਂ ਨਵਾਂ ਨਵਾਂ ਪਾ ਲਓ ਯਾਰ ਜੇ ਪੈਂਦਾ ਮਾਨ ਹੈ ਤਾਂ ਮੈਂ ਮਾਂ ਨਵਾਂ ਪਵਾ ਲਾ ਫਿਰ ਉੱਧਰ ਹੁਣ ਘੱਟ ਤਾਂ ਨਹੀਂ ਥੱਲੇ ਦੇਖ।
ਮਾਲ ਤਾਂ ਬਣਾਇਆ ਪਿਆ ਜੀ ਅਸੀਂ।
ਹਾਂ ਹੈਗਾ।
ਇਹ ਚ ਦੱਸੋ ਕਿਆ ਲਾਉਣਾ ਤੁਸੀਂ?
ਇੱਥੇ ਬਜਰੀ ਪੈਣੀ ਇੱਥੇ।
ਲਾ ਰੋੜੀ।
ਹਾਂ, ਇਹਦੇ ਪਹਿਲਾਂ ਇੱਟਾਂ ਲਾ ਦਿਓ ਇੱਕ।
ਮੈਂ ਕਿਹਾ ਇੱਟਾਂ ਲਾਉਣੀ।
ਸੋਨੇ, ਉਹ ਸੋਨੇ ਥੱਲੇ ਇੱਕ ਇੱਟ ਲਵਾ ਦੀ ਪਹਿਲਾਂ। ਪਹਿਲਾਂ ਮੰਮੀ ਇੱਥੇ ਥੱਲੇ ਇੱਕ ਇੱਟ ਲਵਾ ਦੀ ਥੱਲੇ। ਹਾਂ ਹਾਂ,
ਇਹਦਾ ਲੈਵਲ ਉਹਦੇ ਹਿਸਾਬ ਦਾ ਹੀ ਰਹਿਣਾ ਹੁਣ ਇਹਦਾ।
ਚੱਲ ਰੋੜੀ ਪਾਓ ਫਿਰ ਇਹਦੇ ਪਰ।
ਜਾਉਣੇ ਆ ਜਾ ਬਾਈ ਤੂੰ।
ਦੋ ਬੰਦੇ ਤੇ ਲਾਓ, ਇੱਕ ਬੰਦਾ ਛੱਡ ਦੇ ਇਹਦੇ ਨਾਲ ਇੱਧਰ।
ਬਾਅਦ ਚ ਜਾਂ ਕੌਰ ਕੂਰ ਲਾਉਂਗੇ ਜਾਂ
ਉਹ ਉੱਪਰ ਤਾਰ ਕੱਢਤੀ ਬਾਈ, ਉੱਪਰ ਨਹੀਂ ਹੁਣ ਥੱਲੇ ਇੱਧਰ ਦੂਜੀ ਚੱਕ ਲੈ, ਖਿੱਚ ਲੈ ਪਲੱਗ, ਦੂਜਾ ਪਲੱਗ ਖਿੱਚ ਲੈ ਬਾਹਰ ਦੇ ਲਾ। ਹੈਂ,
ਨਾ ਲਾਈਟ ਦੇ ਅੰਦਰ ਨਹੀਂ ਹੋਣਾ
ਅੱਛਾ ਯਾਰ ਆਹ ਤਾਰ ਲਾਉਣੀ ਪੈਣੀ ਫਿਰ ਇੱਥੇ।
ਰੱਖ ਦੇ ਯਾਰ ਬੋਰਡ।
ਇੱਕ ਮਿੰਟ ਖੜ ਜੀ, ਇੱਕ ਮਿੰਟ ਖੜ ਜਾ। ਲਾਈਟ ਤਾਂ ਹੈਗੀ ਆ। ਐਂ ਕਰ ਇੱਥੇ ਟੇਪ, ਮੈਂ ਤੁਹਾਨੂੰ ਦੱਸਦਾ, ਇੱਕ ਐਂ ਕੰਮ ਕਰ, ਉਹ ਮੇਰੀ ਗੱਲ ਸੁਣ, ਇਹਦੇ ਨਾਲ ਤਾਰਾਂ ਜੋੜ ਕੇ ਆਹ ਸਾਈਡ ਨੂੰ ਘੁਮਾ ਕੇ ਉਹ ਥੱਲੇ ਬੋਰਡ 'ਚ ਪਾ ਦੇ ਜਾਂ ਇੱਧਰ ਪਾ ਦੇ। ਇਹਦੇ ਤਾਰਾਂ ਮੈਂ ਤੁਹਾਨੂੰ ਦਿੰਦਾ ਯਾਰ, ਇੱਥੇ ਤਾਰਾਂ ਜੋੜ ਦੇ ਇਹਦੇ ਨਾਲ ਯਾਰ।
ਐਂ ਕਰੋ, ਤਾਰ ਦੇ ਦਿਓ ਜੀ ਇਹਦੀ, ਆਪਾਂ ਤਾਰ ਇਹਦੇ 'ਚ ਹੀ ਜੋੜ ਲੈਣੀ ਆ।
ਨਾ ਨਾ, ਤਾਰ ਇੱਕ ਲਾਈਨ ਇੱਥੇ ਪਾ ਕੇ ਲੰਬੀ ਇੱਥੇ ਸਾਈਡ ਨੂੰ ਕੱਢ ਕੇ ਇੱਧਰ ਪਾ ਦੇ।
ਹਾਂ, ਥੱਲੇ ਕੱਢ ਕੇ ਨਾ, ਪਤਾ ਕਿਆ ਹੈ, ਬਾਅਦ ਚ ਤੁਹਾਨੂੰ ਵੀ ਲੋੜ ਪੈਣੀ ਹੈ।
ਹਾਂ, ਤਾਰ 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 ਬਿਜਲੀ ਨੇ ਕਿੱਧਰ ਰੱਖੀਆਂ ਹੋਣੀਆਂ ਤਾਰਾਂ ਯਾਰ?
ਇੱਥੇ ਨੇੜਾ ਰਹਿਣਾ ਹੈ ਜੀ।
ਬਿਜਲੀ ਦੀਆਂ ਤਾਰਾਂ ਦੇ ਕਿੱਥੇ ਰੱਖੀਆਂ, ਉਹਦੇ ਵਿੱਚੋਂ ਕੱਢ ਲਓ ਇੱਕ ਟੋਟਾ।
ਬਿਜਲੀ ਵਾਲੀ ਤਾਰਾਂ ਉੱਧਰ ਹੀ ਉੱਧਰ ਹੀ ਰੱਖੇ ਹੋਏ ਉਹਨਾਂ ਨੇ।
ਇੱਥੇ ਹੈ ਨਹੀਂ ਕੋਈ ਵੀ। ਮੈਂ ਲੈ ਕੇ ਆਉਂਦਾ ਤਾਰ ਯਾਰ, ਇੱਕ ਮਿੰਟ। ਇੱਕ ਟੇਪ ਰੋਲ, ਇੱਕ ਤਾਰ। ਭੱਜ ਗਿਆ ਉਹ ਤਾਂ, ਭੱਜ ਗਿਆ ਉਹ। ਉੱਪਰ ਤਾਰਾਂ ਕੱਢਦੇ ਬਿਜਲੀ ਵਾਲੇ ਕਹਿੰਦੇ ਲਾਈਟ ਭੱਜ ਗਈ। ਨਾ ਤੇਰੇ ਆਪਣੇ ਜਿਹੜੇ ਲਾਈਟ ਤਾਂ ਹੈਗੀ ਆ, ਹੈ ਆਪਣੇ ਤਾਂ ਹੈ ਨਹੀਂ।
ਹੈ ਨਹੀਂ ਆਪਣੇ।
ਉਹ ਮੈਨੂੰ ਐਂ ਕਰ, ਤਾਰਾਂ ਟੋਟਾ ਹੈ ਕੋਈ ਪਿਆ ਨਹੀਂ ਮੁੜੇ ਕਿੱਥੇ?
ਤਾਰਾਂ ਤਾਂ ਬਥੇਰੀਆਂ ਪਈਆਂ। ਉਧਰੇ ਪਈਆਂ ਤਾਰਾਂ।
ਉਹ ਕਹਿੰਦਾ ਉੱਧਰ ਪਈਆਂ। ਕਿੱਥੇ ਪਈਆਂ ਇੱਥੇ?
ਸਟੋਰ ਵੀ ਉੱਥੇ ਜਿਹੜਾ ਬਾਥਰੂਮ ਹੈ, ਉਹਦੇ ਵਿੱਚ ਹੈ।
ਹਾਂ, ਚਲ ਮੈਂ ਦੇਖ ਕੇ ਆਉਂਦਾ ਇੱਕ ਮਿੰਟ। ਮੈਂ ਦੇਖਦਾ ਇੱਕ ਮਿੰਟ।
ਬਾਈ ਲੈਵਲ ਦੇ ਧੰਮੇ ਵਾਲਾ।
ਉਹ ਕੋਈ ਬਿਜਲੀ ਵਾਲਾ ਕੰਮ ਜਾਣਦਾ ਕੋਈ ਆ?
ਧੰਮੇ ਵਾਲਾ ਲੈਵਲ। ਉਹਨੇ ਪੰਜਾ ਚੱਕ ਦੀ ਬਾਈ ਓਏ, ਨਿਕਲ ਹੀ ਜਾਣੇ ਤੇ।
ਤਾਂ ਆਪਣਾ ਪਲਾਸ ਵਗੈਰਾ ਚਾਹੀਦਾ ਤਾਂ ਯਾਰ। ਇੱਕ ਮਿੰਟ ਖੜ ਜੀ। ਇੱਥੇ ਕਹਿੰਦੇ ਪਿਆ ਯਾਰ ਬਾਥਰੂਮ 'ਚ ਤਾਰਾਂ ਤੂਰਾਂ ਤਾਂ ਯਾਰ।
ਉੱਪਰੋਂ ਸਫਾਈ ਬੰਦ ਕਰ ਦਿੰਦੇ ਆ, ਬਹੁਤ ਔਖਾ ਹੋ ਗਿਆ।
ਤਾਂ ਕੰਮ ਬਿਜਲੀ ਦਾ ਮਾੜਾ ਮੋਟਾ ਜਾਣਦਾ ਬਿਜਲੀ ਦਾ?
ਹਾਂਜੀ ਹਾਂਜੀ ਹਾਂਜੀ, ਜੋੜ ਦਾਂਗੇ ਜੋੜ ਦਾਂਗੇ।
ਤਾਰਾਂ ਜੋੜ ਲੂੰਗਾ। ਆ ਇੱਧਰ ਆ ਜਾ, ਮੈਂ ਤੈਨੂੰ ਸਮਝਾਵਾਂ, ਆ ਜਾ ਇੱਧਰ ਆ ਜਾ ਇੱਕ ਮਿੰਟ। ਜਦ ਤੱਕ ਉਹਨਾਂ ਕੰਮ ਨਿਬੇੜ ਦੇਣਾ।
ਹਾਂ, ਥੋੜਾ
ਮੈਂ ਤੈਨੂੰ ਦੱਸਦਾ, ਇੱਕ ਮਿੰਟ ਆ ਜਾ।
ਅੱਧੇ ਘੰਟੇ ਦੀ ਖੇਡ ਆ।
ਫੋਟੋਗ੍ਰਾਫੀ ਦਾ ਕੰਮ ਆ, ਸਾਨੂੰ ਪਤਾ ਹੈ ਨਾ।
ਇਹ ਤਾਰਾਂ 'ਚ ਨਾ ਕਰੰਟ ਹੈ।
ਅਸੀਂ ਰੋਟੀ ਬਹੁਤ ਲੱਗੇ ਭਾਈ ਤੁਮੇ ਹੁਣੀ ਨੂੰ ਰੱਖ ਲਾ ਬਈ।
ਕਲਾਸ ਹੈਗਾ ਜੀ ਵੈਸੇ।
ਪਲਾਸ ਮੈਂ ਦੇਖਦਾ, ਪੁੱਛਣ ਉੱਧਰ ਜਾ ਕੇ ਦੇਖੀ। ਉਹਦੇ ਝੋਲੇ ਝੂਲੇ 'ਚ ਦੇਖੀ, ਉਹਦੇ 'ਚ, ਉਹਦੇ ਝੋਲੇ 'ਚ ਬਿਜਲੀ ਵਾਲੇ ਦੇ ਦੇਖੀ ਤਾਂ ਮੈਂ ਦੇਖਦਾ ਉੱਧਰ ਪੁੱਛਦਾ।
ਨਹੀਂ, ਬਿਜਲੀ ਵਾਲੇ ਚ
ਮੈਡਮ ਜੀ, ਪਲਾਸ ਹੈਗਾ ਇੱਥੇ? ਦਿਓ ਪਲਾਸ, ਦਿਓ ਪਲਾਸ, ਦਿਓ ਟੇਪ ਰੋਲ ਦਿਓ ਇੱਕ।
ਉੱਧਰ ਹੈ ਨੀ।
ਦੇ ਦੇ ਇੱਧਰ ਦੇ ਦੇ। ਹੁਣ ਉੱਧਰ ਲੱਭਣਾ ਪੈਣਾ, ਪਤਾ ਨਹੀਂ ਕਿੱਥੇ ਪਿਆ। ਮੈਂ ਕਾਹਨੂੰ ਨਵੀਂ ਤਾਰ ਖਰਾਬ ਕਰਨੀ ਆ। ਉਹ ਫੜਾ ਇੱਕ ਮਿੰਟ।
ਮੈਂ ਦੇਖਦੀ ਹਾਂ, ਟੇਪ ਕਾਲੀ ਚਾਹੀਦੀ ਕਿ ਕਿਹੜੀ?
ਕਾਲੀ ਦੇ ਦੇ ਤੇ ਫੜਾ ਦੇ ਲੈ।
ਆ ਲੈ ਜਾਓ ਫਿਰ।
ਚਲੋ ਬੰਦਾ ਆਲਰਾਊਂਡਰ ਹੀ ਨਿਕਲਿਆ, ਕਹਿੰਦਾ ਮੈਂ ਜੋੜ ਦਿੰਦਾ।
ਕਿਹੜਾ ਮੁੰਡਾ?
ਉੱਧਰ ਫੜਾ ਦੇ, ਉੱਧਰ ਫੜਾ ਦੇ।
ਹੈਗੀ, ਲੈ ਜਾਓ ਹੁਣ। ਮੈਂ ਉੱਧਰ ਕਿੱਥੇ ਆਉਂਗੀ? ਗਰਮੀ ਹੋ ਗਈ ਇੰਨੇ ਚ।
ਫਰਕ ਪੈ ਗਿਆ ਧੁੱਪਾਂ 'ਚ। ਟੈਂਪਰੇਚਰ ਪਤਾ ਕਿੰਨਾ ਹਾਲੇ? ਮੈਂ ਹੁਣੇ ਗੱਲ ਕਰਕੇ ਹਟਿਆ ਹਾਂ ਵੀ ਅੱਜ ਟੈਂਪਰੇਚਰ 40 45 40 ਤੱਕ ਜਾਣਾ।
40 ਤੱਕ। ਹੂੰ।
ਇਹਨੂੰ ਗਿਰੇ ਨਾ ਜਾਵੇ ਯਾਰ ਉਹ।
ਪਰਾਂ ਨੂੰ ਕਰ ਦੋ, ਪਰਾਂ ਨੂੰ ਮੂੰਹ ਕਰੋ ਨਾਲ ਇਹਦਾ, ਇੱਧਰ ਨੂੰ।
ਇਹਨੇ ਫੜੇ ਲੈ ਜੀ ਨਾ, ਬਾਅਦ ਸਵੇਰੇ ਇਹਨੂੰ ਚਾਰਜ ਹੋਊਗਾ ਮਾੜਾ ਜਿਹਾ ਨਾਲੇ ਹੁਣ ਇਹ।
ਕਿੰਨੇ ਕੁ ਦਿਨ?
ਲਾਡੀ, ਆ ਲੈ ਫੜ, ਲੈ ਫੜ। ਜਿਹੜੀ ਇਹ ਵੀ ਸਾਲਾ ਧੰਨ ਚਾਰਜਰ ਇੱਥੇ ਪਲੱਸ ਠੀਕ ਹੈ ਨਾ।
ਅੱਛਾ ਜੀ,
ਫਿਰ ਟੇਪ ਵੀ ਕਰਨੀ ਤੇ ਪਹਿਲਾਂ ਫਿਰ ਟੇਪ ਵੀ ਲੈ ਫੜ। ਹੈਗੀ ਆ ਉਹ ਠੀਕ ਹੈ।
ਇਹ ਮੈਂ ਕੱਢ ਕੇ ਆਇਆ ਨਵੀਂ।
ਇਹ ਵੀ ਤਾਰਾਂ ਜੇ ਪੁੱਠੀਆਂ ਲੱਗ ਗਈਆਂ ਫਿਰ ਵੀ ਚੱਕਰ ਇਹਦਾ।
ਹਾਂਜੀ,
ਉਧਰ ਪਤਾ ਇਨਵੇਟਰ ਚਾਰਜ ਨਹੀਂ ਹੋਣਾ ਹੈਗਾ ਉਧਰ।
ਪੁੱਠੀਆਂ ਲੱਗ ਗਈਆਂ ਜੀ। ਪੁੱਠੀ ਸਿੱਧੀ ਦਾ ਕੋਈ ਚੱਕਰ ਨਹੀਂ।
ਇਹਦੇ ਨਾਲ ਜਿਹੜੀ ਆਹ ਕਾਲੀ ਤਾਰ, ਆਹ ਸ਼ਾਇਦ ਉਹਨਾਂ 'ਚ ਸਹੀ ਲਾਈ ਹੋਵੇ ਕਾਲੀ ਨਾਲ, ਜਿਹੜੀ ਕਾਲੀ ਨਾਲ ਕਾਲੀ ਤਾਰ ਲਪੇਟੀ ਹੋਈ ਨਾ।
ਕਾਲੀ ਟੇਪ ਲਪੇਟੀ ਵੀ ਉਧਰ ਵੀ।
ਸ਼ੁਕਰ ਆ, ਠੀਕ ਹੈ।
ਹਾਂ, ਕਾਲੀ ਕਾਲੀ ਲਪੇਟ ਦੀ। ਆਹ ਤੇਰਾ ਕੰਮ ਸਹੀ ਆ, ਇੱਕ ਤਸਲੇ ਦੋ ਤਸਲੇ ਹੈ।
ਕੋਈ ਗੱਲ ਨੀ ਯਾਰ, ਕੰਮ ਕਰਨਾ ਤਸੱਲੀ ਨਾਲ।
ਦਿਲ ਤੂੰ ਤਾਂ ਦਿਲ ਲੁੱਟ ਲਿਆ ਅੱਜ ਯਾਰ।
ਜਾਂ ਤੂੰ ਖੜਨਾ, ਸਾਡੇ ਨਾਲ ਖੜਨਾ।
ਅੱਛਾ,
ਗੇੜਾ ਤਾਂ ਲੱਗਣਾ ਹੀ ਹੈ ਲਾਡੀ ਬਾਈ, ਠੀਕ ਨਹੀਂ? ਗੇੜਾ ਤਾਂ ਲੱਗਣਾ ਨਹੀਂ ਦੂਰ ਤੇ।
ਉਹਨਾਂ ਵਜਨ ਵੀ ਨਾ ਚੱਕ ਇੱਥੇ ਪੌੜੀਆਂ ਚੜ੍ਹਨਾ।
ਉਹ ਕੋਈ ਚੱਕਰ ਨਹੀਂ, ਬਥੇਰੀ ਮਾਲਾ ਦੀ ਚੱਕਰ।
ਚੱਕਰ ਨਾ ਮੱਕ ਚੱਕਰ ਦੇ ਚੱਕਰੇ ਆ। ਇਹ ਤੇ ਪਹਿਲੀ ਹੁਣ ਇਹਨੂੰ ਸਾਈਡ ਕਰ ਲਈ ਯਾਰ, ਇਹਦੇ ਵਿੱਚ ਖਹਿੰਦੇ ਨਾ ਫਿਰੀ ਜਾਣ ਇਹ।
ਅਮਨ ਓਏ, ਮਾੜੀ ਜੀ ਇੱਥੇ ਤੇ ਉਹ ਲਈ ਕਿਆ ਚੌਕੀ ਲੈ ਕੇ ਆ। ਤਾਰਾਂ ਖਿੱਚੀ ਜ਼ਿਆਦਾ।
ਇੰਨੇ ਚ ਹਨੇਰਾ ਹੋ ਗਿਆ, ਉੱਧਰ ਪੱਖਾ ਬੰਦ ਹੋ ਗਿਆ, ਕਹਿੰਦੇ ਗਰਮੀ ਆਉਣ ਲੱਗ ਗਈ।
ਮਹੀਨੇ ਤੱਕ ਨਾ 10 ਦਿਨ ਹੋ ਗਏ ਬਾਈ।
ਆਹ ਕਮਰਾ ਫੇਰ ਰਹਿ ਗਿਆ ਦਿਖਾਉਣੇ ਤੇ। ਮੈਂ ਪਤਾ ਨਹੀਂ ਕਮਰਾ ਅੰਦਰ ਇਹ ਕਮਰੇ ਪਰ ਉਹ ਯਾਰ ਇੱਧਰ ਅੰਦਰ ਵੀ ਆ ਗਿਆ ਇਹਨਾਂ ਦਾ ਮਾਲ। ਉਹ ਡਾਊਨ ਡਾਊਨ ਦੀ ਲਾਉਣਾ ਡਿਊਟੀ।
ਹੈ ਲਾਜੀ ਗਿਆ ਨਹੀਂ।
ਉਹ ਡਾਊਨ, ਉਹ ਡਾਊਨ, ਡਾਊਨ,
ਮੈਂ ਕੰਮ ਉੱਤੇ ਹੋਣਾ ਉਹ ਕਰਦੇ ਚੱਲਦੇ।
ਹਾਂ
ਡਾਊਨ। ਇਹ ਕੰਮ ਇੱਕ ਹੋਰ ਕਰ, ਇੱਧਰ ਆ ਯਾਰ ਮੜੇ, ਇੱਧਰ ਆ।
ਹਾਂਜੀ,
ਤਾਂ ਮੈਂ ਹੁਣ ਦੇਖਿਆ ਆ ਪੱਲੀ ਲਾ ਉੱਥੇ ਪੱਧਰ ਪਰ ਯਾਰ,
ਇੱਥੇ ਰਹਿ
ਇਹ ਕੋਈ ਤਾਰ ਦਾ ਜੋੜ ਨਹੀਂ ਲਾਇਆ।
ਜੋੜੇ ਇੱਕ ਇੱਧਰ ਪੱਲੀ ਬੰਨੋ, ਇੱਧਰ ਰਾਤ ਤੇ ਮਾਲ
ਉਹਨੇ ਕੀ ਕਰਨਾ?
ਕਿੱਧਰ
ਉਹ ਪੱਲੀ ਬੰਨੋ ਉੱਥੇ ਮੂਹਰੇ ਯਾਰ, ਉਹਦੇ ਉਹਨੂੰ ਮੂਹਰੇ ਢੱਕਦੇ, ਅੰਦਰ ਅੰਦਰ ਮਾਲ ਜਾਂਦਾ ਯਾਰ।
ਥੋੜਾ ਲੈ ਕੇ ਚੱਲੋ, ਥੋੜਾ ਕੱਪੜਾ ਬੰਨ ਲਾ ਦੇ ਪਿਆ।
ਡਰਨੇ ਕਾ ਨਹੀਂ ਬੇਬੇ ਬੋਲ ਗਈ ਦੀ। ਹਾਂ, ਇਹਨੇ ਫੋਨ ਕਰਨਾ ਡਰਨਾ ਨਹੀਂ।
ਦੇਖੀ ਤੋੜੇ ਨਾ ਨਹੀਂ
ਫੜੀ ਮਾਰਿਆ ਜੀ, ਇੱਕ ਸਾਈਡ ਫੜ ਲਾ।
ਇੱਧਰ ਨੂੰ ਆਏ ਵੀ।
ਬਾਈ ਮੜਾ ਅੰਦਰ ਨੂੰ ਰਹੀ।
ਇੱਕ ਮਿੰਟ ਖੜ ਜੀ, ਬੰਨ ਦੇਣ ਇਹਨੂੰ ਯਾਰ। ਤਾਂ ਦੇਖ ਲੈ ਤਾਂ ਮੈਂ ਜੁਮੜੇ ਨਿਗਾਹ ਰੱਖ, ਅੰਦਰ ਸੀਮਿੰਟ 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 ਹੋ ਗਿਆ ਅੰਦਰ ਹੈਂ।
ਦੇਖਦਾ ਨਹੀਂ ਬਾਈ, ਉੱਪਰ ਤੇ ਤਾਂ ਦੇਖਦਾ ਨਹੀਂ।
ਥੱਲੇ ਦੇ ਬੰਦਿਆਂ ਨੂੰ ਵੀ ਨਹੀਂ ਦਿਖਦਾ ਹੈ ਬੇਈਮਾਨੀ।
ਇਹਦੇ ਥੱਲੇ ਕਿਆ ਲਾਉਂਗਾ ਹੁਣ? ਆਹ ਗੱਤਾ ਲਾ ਦੇ ਮੂਹਰੇ ਥੱਲੇ ਥੱਲੇ।
ਗੱਤਾ ਲਾ ਦੋ।
ਨਹੀਂ ਭੁੱਲਣਾ ਸੰਗਤਾਂ ਨੂੰ ਜੀਓ ਵਿਛੜੇ ਨਨਕਾਣੇ ਦਾ। ਆ ਲੈ ਫੜਾ, ਲਾ ਦੇ ਮੂਹਰੇ ਤੇ।
ਨਹੀਂ ਸੰਗਤਾਂ ਨੂੰ ਭੁੱਲਣਾ ਵਿਛੜੇ। ਹਾਂ, ਖੜ ਜਾ, ਟਿਕ ਜਾ, ਟਿਕ ਜਾ। ਹਾਂਜੀ ਮਹਾਰਾਜ, ਹੋ
ਉਹਦੇ ਬਾਅਦ ਕਿਸੇ ਹਾਂ ਕਰਕੇ ਫਿਰ ਕਿਸੇ ਨੂੰ ਨਾ ਨਾ ਉਧਰ ਸਿਰੇ 'ਤੇ ਲਾ ਦਿੰਦਾ। ਉਹ ਸਾਰੇ ਸਿਰੇ 'ਤੇ ਕੋਈ ਟਾਇਰ ਖੜੀ ਕਰਦੇ, ਇੱਥੇ ਖੜੇ, ਇੱਥੇ ਲਾ ਦੇ। ਆਹ
ਚਲੋ ਉਵੇਂ ਖੜ ਜਾ।
ਇੱਥੇ ਟਾਇਰਾਂ ਦੇ ਨਾਲ ਉਹਨੂੰ ਸਪੋਰਟ ਹੋ ਜੂਗੀ ਨਾਲ। ਚੱਲ ਨਿਬੜਿਆ ਕੰਮ।
ਓਏ
ਉਹਨਾਂ ਨਾਲ ਜੋੜ ਕੇ ਪੁੱਛਿਆ ਨਹੀਂ ਨਾਲ ਵੀ
ਜਾਉਂਦਾ ਪ੍ਰਧਾਨ ਜੀ।
ਆ ਗਈ ਲਾਈਟ ਅੰਦਰ।
ਹਾਂਜੀ ਹਾਂਜੀ, ਚਲਾ ਤੂੰ।
ਲਾਡੀ ਨੂੰ ਸਾਈਡ ਨੂੰ ਕਰਦੀ, ਪੈਰਾਂ ਪੂਰਾਂ ਚ ਨਾ ਫਸਣ ਇਹਨਾਂ ਦੇ ਹੈ।
ਹਾਂ, ਤੁਮ ਕਰ ਲੈਣੀ ਹੈ ਜੀ, ਕਰ ਦੇ।
ਭਾਈ ਆ ਸੁੱਕੇ ਗਏ ਨਾ।
ਦੋ ਦੋ ਤਸਲੇ ਗਿੱਲੇ ਦੇ, ਦੋ ਸੁੱਕੇ ਦੇ ਨਾ।
ਓਏ ਆਹ ਆਹ ਗਏ ਦੋ ਤਿੰਨ ਕਹੀਆਂ ਉਹਨੂੰ ਵਿੱਚ ਸੈੱਟ, ਇਹਦੇ ਦੋ ਤਿੰਨ ਕਹੀਆਂ,
ਨਹੀਂ, ਅੱਛਾ, ਉਹ ਕਹਿੰਦਾ ਦੋ ਤਸਲੇ ਦੇ ਕੱਢਣੇ।
ਦੋ ਕਹੀਆਂ ਸੈੱਟ। ਤੂੰ ਆਪਣਾ ਆਪਣੇ ਉਹ ਸੈੱਟ ਦਾ ਅਗਲੇ ਇੱਧਰ ਸੈੱਟ ਤਸਲਾ ਖਾਲੀ ਕਰ
ਹਾਂ, ਉਹ ਬਣ ਗਈ ਗੱਲ।
ਉਹ ਮੈਨੂੰ ਕਹਿੰਦਾ ਦੋ ਤਸਲੇ ਗਿੱਲੇ ਦੇ ਅਲੱਗ ਕੱਢ ਲੈ।
ਤੇ ਗੇਰ ਲਾ, ਫਿਰ ਗੇਰ ਲੈ, ਗੇਰ ਲਾ, ਗੇਰ ਇਹਨੂੰ ਸ਼ੱਕਰ ਪਾਣਾ ਐ ਮੈਂ ਕੇ ਪਾਉਂਦੇ ਐ ਵੜਦਾ ਥੋੜੀ ਬਾਤ
ਆਹੋ ਕਹਿੰਦਾ।
ਦੂਜਾ ਬੋਲ ਬਸ ਇੱਧਰ ਪੁੱਠਾ ਬਸ।
ਬਸ ਬਸ ਆਊ ਆ ਜਾ।
ਚਲੋ ਮੈਂ ਬਾਕੀ ਮੈਂ ਕਰ ਦਿੰਦਾ ਸੈੱਟ ਇਹਨੂੰ।
ਹੁਣ ਆਇਆ ਮਾਰ ਜੂਗੀ ਨਾ ਹੋਊਗੀ, ਪੱਕੀ ਲੱਗ ਜੂ, ਪੱਕੀ ਸਫਾਈ ਚੱਲ ਗਈ।
ਉਹ ਤੁਹਾਡਾ ਬੰਦਾ ਘੁੰਮ
ਸ਼ੱਕਰ ਕਿੰਨਾ ਕੇ ਲੈ ਜਾ ਬਸ।
ਮਲ ਪਹਿਲਾਂ ਵੱਡੇ ਲੈ, ਉਹ ਵੀ ਵੱਡੇ ਲੋ,
ਵੜਤਾ ਨਾ ਵੜ 45 45 ਨੂੰ ਚੱਕ ਰੋਜ਼।
ਪਹਿਲਾਂ ਬਹੁਤ ਵੱਡੇ ਲੈ।
ਲੈ, ਤਾਰਾਂ ਜੋੜਤੀਆਂ। ਉਧਰ ਦੇਖਾਂ, ਉਧਰ ਇਨਵੇਟਰ ਚੱਲਦਾ। ਤੇਰਾ ਬਾਪੂ ਨੂੰ ਉਠਾਤਾ, ਹੁਣ ਹੁਣ ਉਠਾਇਆ।
ਕਹਿੰਦਾ ਮੈਂ ਟੋਕਰਾ ਨਹੀਂ ਚੱਕਣਾ, ਕਹਿੰਦਾ ਕੋਈ ਗੱਲ ਨਹੀਂ, ਮੈਂ ਚੱਲ ਭਾਈ।
ਮੈਂ ਨਾ ਪਾਸ ਪਲਾਸ ਫੜਾਇਆ, ਫਿਰ ਆਉਂਦਾ ਇੱਧਰ। ਥੱਕੇ ਪਏ ਰਾਤ ਦਾ ਤਾਂ ਜਮਾ ਰੂਹ ਨਹੀਂ ਕਰਦੀ ਵੀ ਜਾ ਕੇ ਪੈ ਜਾਵਾਂ, ਜਾ ਕੇ ਰੈਸਟ ਕਰਾਂ। ਆ ਗਈ, ਕਿੱਧਰ ਲੰਘ ਗਏ?
ਇੱਥੇ ਰੱਖਦਾ ਪਲਾਸ, ਮੇਰੀ ਪਾਣੀ ਵਾਲੀ ਬੋਤਲ ਇਹ, ਇਹਨੂੰ ਭਰਾਂ। ਓਹੋ, ਉਹਦੇ ਉਸ ਤੋਂ ਲਾਤਾ ਪਾਣੀ, ਕਿੱਦਾਂ ਭਰਾਂ? ਚੱਕ ਹੋ ਜੂ। ਲੈ ਪਾਣੀ ਭਰ ਦਵਾਂ ਇੱਕ ਵਾਰੀ ਮੈਂ। ਤੇ ਇੱਥੇ ਕੈਮਰੇ ਦੀ ਸੈਟਿੰਗ ਕਰਕੇ ਆ ਇੱਦਾਂ ਵੀ ਜੁਗਾੜ ਫਿੱਟ ਕਰਨੇ ਪੈਂਦੇ ਆ। ਰਾਤ ਦਾ ਸਰੀਰ ਵੱਢਿਆ ਪਿਆ। ਯਾਰ ਦੋਸਤ ਇਕੱਠੇ ਹੋਏ ਹੁੰਦੇ ਆ, ਫਿਰ ਹੋ ਹੀ ਜਾਂਦੇ ਆ। ਤੁਸੀਂ ਵੀ ਕਦੇ ਯਾਰ ਦੋਸਤ ਸਾਰੇ ਇਕੱਠੇ ਹੁੰਦੇ ਹੋਣੇ, ਮਿਲ ਵਰਤਦੇ ਆ, ਹੋ ਹੀ ਜਾਂਦਾ ਇੰਨਾ ਕੰਮ। ਲੈ ਵੀ ਦਰਵਾਜ਼ਾ ਲਾ ਦਵਾਂ ਇੱਧਰ, ਉਹ ਖੁੱਲ੍ਹਾ ਵਜਾ। ਕਾਲੂ ਕਿੱਥੇ? ਕਾਲੂ, ਉਹ ਕਾਲੂ,
ਆ ਗਿਆ ਜੀ, ਫੜ ਗਿਆ।
ਜਿੱਦਾਂ ਤੂੰ ਬਾਪੂ ਤੇ ਡਰਦਾ, ਹੋਰ ਉੱਦਾਂ ਹੋਰਾਂ ਤੇ ਵੀ ਡਰ।
ਮੈਂ ਹੋਰ ਤੇ ਨਹੀਂ ਡਰਨਾ, ਮੈਂ
ਤੂੰ ਤੇਰਾ ਬੋਲਦਾ ਜਿਵੇਂ ਘੋੜੀ ਨੂੰ ਲਗਾਮ ਲੱਗੀ ਹੁੰਦੀ, ਐਂ ਕਰਦਾ ਹੁਣ ਇਹਦਾ।
ਹੋਰ ਤੇ ਨਹੀਂ ਡਰਨਾ ਹੈਗਾ, ਬਾਪੂ ਤੇ ਡਰਨਾ ਗੱਲਾਂ ਬਸ।
ਲੈ, ਫੇਰ ਨਹੀਂ ਕੰਮ ਸਿੱਖ ਗਿਆ।
ਤੇ ਤੇਰੀ ਬੇਬੇ ਤਾਂ ਨਹੀਂ ਕਹਿ ਗਈ ਵੀ ਫੋਨ ਵੀ
ਹਾਂ
ਹੁਣ ਤੂੰ ਬਾਪੂ ਨੂੰ ਆਪਣਾ ਗੁਰੂ ਮੰਨਦਾ।
ਡਰਨਾ ਲਿਖਿਆ, ਮਰਨਾ ਲਿਖਿਆ, ਡਰਨਾ ਲਿਖਿਆ। ਇਹ ਤੇਰੀ ਬੇਬੇ ਤਾਂ ਨਹੀਂ ਕਹਿ ਗਈ ਵੀ ਫੋਨ 'ਚ ਡਰਨਾ ਨਹੀਂ ਲਿਖਿਆ ਜੀ, ਮਰਨਾ ਲਿਖਿਆ, ਡਰਨਾ ਨਹੀਂ ਲਿਖਿਆ।
ਹਾਂ, ਕਿਸੇ ਤੇ ਨਹੀਂ ਡਰਨਾ।
ਇਹ ਨਹੀਂ ਕੰਮ ਸਿੱਖ ਆਇਆ, ਨਹੀਂ ਆਇਆ ਨਹੀਂ, ਇਹ ਨਹੀਂ ਕੰਮ ਸਿੱਖ ਸਕਦਾ।
ਕਮਾ ਕੇ ਖਾ ਲਾ। ਸੁਣਦੇ ਸੁਣਦੇ ਦੇਖਣਾ ਕੁਛ।
ਇਹਨੂੰ ਬਾਹਰ ਸਿੱਟਦੀ ਆ।
ਹੁਣ ਤੂੰ ਵੀ ਬੋਲ ਜਿੱਦਾਂ ਪਹਿਲਾਂ ਬੋਲਦਾ ਹੁੰਦਾ ਮਨ ਕਿਰਿਆ ਮੈਨੂੰ।
ਵਾਹ,
ਜੋੜੇ ਤੇਰਾ ਮੁੰਡਾ ਕੰਮ ਬਹੁਤ ਵਧੀਆ ਕਰਦਾ ਯਾਰ, ਇੱਕ ਨੰਬਰ ਕੰਮ ਮੁੰਡਾ ਤੇਰੇ ਦਾ, ਬਹੁਤ ਛੇਤੀ ਕੰਮ ਸਿੱਖਣਾ ਇਹਨੇ।
ਅੱਛਾ ਜੀ,
ਹਾਂ ਹਾਂ,
ਸਿਫਤ ਸਿਫਤ ਹੈ ਜੀ, ਸਿਫਤ ਸਿਫਤ।
ਮਾਲਕੀ ਦਾ ਕੰਮ ਬਹੁਤ ਹੈ।
ਮੈਂ ਕਹਿੰਦਾ ਬਾ ਇੱਕ ਮਹੀਨੇ 'ਚ ਕੰਮ ਸਿੱਖਿਆ ਲੈ ਇਹ।
ਠੇਕੇਦਾਰ ਬਣੂਗਾ ਮੈਨੂੰ ਲੱਗਦਾ।
ਵੱਡੇ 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 ਠੇਕੇ ਲੈਣੇ ਨੇ ਹੁਣ, ਵੱਡੇ ਵੱਡੇ ਠੇਕੇ।
ਮੈਂ ਤਾਂ ਤੇਰੇ ਬਿਨਾਂ ਠੇਕੇਦਾਰ ਬਣ ਜਾਣਾ ਹੈਂ ਭਾਜੀ।
ਲੱਗੇ ਤਾਂ ਮੈਨੂੰ ਪਾ ਲਿਆ ਤਾਂ ਰੋੜੀ।
ਲਓ ਜੀ, ਆਪਾਂ ਅੱਜ ਦਾ ਲਾਈਵ ਬੰਦ ਕਰਦੇ ਹਾਂ ਤੇ ਮੈਂ ਥੋੜ੍ਹੀ ਹੁਣ ਰੈਸਟ ਕਰਾਂ ਘੜੀ ਘੰਟਾ। ਤੇ ਪੰਜਾਬ ਮੈਚ ਹਾਰ ਗਿਆ ਸੀ, ਬੜੇ ਦੁੱਖ ਦੀ ਗੱਲ ਸੀ। ਕੰਮ ਦੀ ਚਾਲ ਬਣਾਈ ਆ, ਕਿਉਂਕਿ ਤਾਂ ਮੈंने ਤਿੰਨ ਬੰਦੇ ਰੱਖੇ ਹੋਏ, ਤਾਂ ਹੁਣ ਇੱਕ ਬੰਦਾ ਮਸਾਲਾ ਫੜਾਈ ਜਾਊਗਾ, ਹੁਣ ਦੋ ਬੰਦੇ ਫਿਰ ਉਹ ਬਜਰੀ 'ਤੇ ਲਾਤੇ, ਇੱਦਾਂ ਹੋਇਆ। ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਅਗਲਾ ਲਾਈਵ ਕੱਲ੍ਹ ਨੂੰ ਲਾਵਾਂਗੇ।